ਗੁਰੂ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸਮ ਪਾਤਸ਼ਾਹ ਦੀ ਜੀਵਨੀ ਸਰਬਣ ਕਰੋ ਜੀ। ਆਪਾਂ ਸਰਬਣ ਕਰੀ ਜਾਂਦੇ ਸੀ ਗੁਰੂ ਜੀ ਦਾ ਰੋਜ਼ਾਨਾ ਬੀਰ ਰਸੀ ਅਭਿਆਸ ਕਰਨਾ। ਕਵੀ ਸੰਤੋਖ ਜੀ ਲਿਖਦੇ ਨੇ ਕਿ ਮੇਰੇ ਗੁਰੂ ਜੀ ਦੀ ਸ੍ਰੇਸ਼ਟ ਸੁੰਦਰ ਮੂਰਤ ਅਤੇ ਸੂਰਤ ਨੂੰ ਹੁਣ ਉਸੇ ਤਰ੍ਹਾਂ ਬਿਆਨ ਕਰਨ ਲੱਗਾ ਹਾਂ, ਜਿਸ ਤਰ੍ਹਾਂ ਸੁਣ ਸੁਣ ਕੇ ਸਿੱਖ ਧਿਆਨ ਧਰਦੇ ਹਨ, ਆਪਣੇ ਹੱਥੀਂ ਚਾਰ ਪਦਾਰਥ ਪ੍ਰਾਪਤ ਕਰਦੇ। ਉਹਨਾਂ ਦੇ ਚਰਨ ਕਮਲਾਂ ਦੇ ਫੁੱਲ ਵਰਗੇ ਕੋਮਲ ਸਨ। ਗੁਰੂ ਸਾਹਿਬ ਜੀ ਦੇ ਚਰਨ ਫੁੱਲਾਂ ਵਰਗੇ ਕੋਮਲ ਸਨ। ਮੁਕਤੀ ਦੇ ਦਾਤਾ ਗੁਰੂ ਜੀ ਦੇ ਚਰਨ ਦਾ ਰੰਗ ਲਾਲ ਸੀ। ਜਿਨ੍ਹਾਂ ਸਿੱਖਾਂ ਦੇ ਮਨ ਵਿੱਚ ਪ੍ਰੇਮ ਸੀ, ਉਹ ਗੁਰੂ ਜੀ ਦੇ ਦੋਵੇਂ ਚਰਨਾਂ ਨਾਲ ਜੁੜ ਕੇ ਲਾਲ ਰੰਗ ਦੇ ਰਤਨ ਵਾਂਗ ਅਮੋਲਕ ਹੋ ਗਏ ਸਨ। ਜਿਹੜੇ ਗੁਰੂ ਸਾਹਿਬ ਜੀ ਦੇ ਨਾਲ ਜੁੜੇ ਹੋਏ ਸੀ, ਜਿਨ੍ਹਾਂ ਨੂੰ ਉਹਨਾਂ ਨਾਲ ਪ੍ਰੇਮ ਸੀ, ਉਹਨਾਂ ਦੇ ਰੰਗ ਰਤਨ ਵਾਂਗ ਅਮੋਲਕ ਹੋ ਗਏ ਸਨ। ਗੁਰੂ ਜੀ ਦੇ ਸੁੰਦਰ ਨਹੁੰ ਇਸ ਤਰ੍ਹਾਂ ਬਹੁਤ ਚਮਕ ਰਹੇ ਸਨ, ਜਿਵੇਂ ਨਹੁੰਆਂ ਦੀ ਲਾਲੀ ਵਾਲੀ ਥਾਂ ਉੱਤੇ ਹੀਰੇ ਜੜੇ ਹੋਣ। ਗੁਰੂ ਜੀ ਦੇ ਪੈਰ ਦੀ ਅੱਡੀ ਕੋਮਲ ਅਤੇ ਗੋਲਾਕਾਰ ਸੀ, ਜਿਵੇਂ ਬਹੁਤ ਜ਼ਿਆਦਾ ਲਾਲੀ ਵਾਲਾ ਕੋਹਰ ਫਲ ਹੁੰਦਾ ਹੈ। ਉਂਗਲੀਆਂ ਦੇ ਆਕਾਰ ਤੋਂ ਪੈਰਾਂ ਦੀ ਪਿੱਠ ਦਾ ਤਲਾ ਇਸ ਤਰ੍ਹਾਂ ਉੱਚਾ ਸੀ, ਜਿਵੇਂ ਕੱਛੂ ਦੀ ਪਿੱਠ ਉੱਚੀ ਅਤੇ ਤਿਲਕਵੀਂ ਹੁੰਦੀ ਹੈ। ਉਸ ਨਾਲ ਜੁੜੀਆਂ ਹੋਈਆਂ ਉਂਗਲੀਆਂ ਇਸ ਤਰ੍ਹਾਂ ਸਿੱਧੀਆਂ ਸੋਭ ਰਹੀਆਂ ਸਨ, ਜਿਨ੍ਹਾਂ ਦੀ ਸੁੰਦਰਤਾ ਦਰੱਖਤ ਦੇ ਪੱਤਿਆਂ ਦੀ ਕਰੋਮਲਾ ਵਾਂਗੂ ਮਨ ਨੂੰ ਮੋਹ ਰਹੀ ਸੀ। ਚਰਨ ਉੱਤੇ ਉੱਚੇ ਗਿੱਟੇ ਸੋਭ ਰਹੇ ਸਨ, ਜਿਨ੍ਹਾਂ ਵਿੱਚ ਸਾਰੇ ਹੀ ਸ੍ਰੇਸ਼ਟ ਲੱਛਣ ਦਿਸਦੇ ਸਨ। ਦੋਵੇਂ ਗੋਡੇ ਅਤੇ ਜੰਘਾਂ, ਗੋਡੇ ਹੇਠਲੀਆਂ ਲੱਤਾਂ ਮਜ਼ਬੂਤ ਹੋਏ, ਮਾਨੋ ਜਿਵੇਂ ਤਾਕਤਵਰ ਥੰਮ੍ਹ ਖੜ੍ਹੇ ਹੋਣ। ਗੁਰੂ ਜੀ ਦੇ ਪੇਟ ਉੱਤੇ ਤਿੰਨ ਬਲਾਂ ਵਾਲੀਆਂ ਰੇਖਾਵਾਂ ਬਹੁਤ ਸੁੰਦਰ ਸੋਭ ਰਹੀਆਂ ਸਨ। ਡੂੰਘੀ ਧੁੰਨੀ ਚਮਕਦੀ ਹੋਈ ਮਨ ਨੂੰ ਮੋਹ ਰਹੀ ਸੀ। ਗੁਰੂ ਜੀ ਦੀਆਂ ਬਾਹਾਂ ਗੋਡਿਆਂ ਤੱਕ ਅਲਲੋਕੀ ਵਾਂਗ ਗੋਲ ਅਤੇ ਲੰਮੀਆਂ ਸਨ, ਜੋ ਮਹਾਨ ਤਾਕਤਵਰ ਹਾਥੀ ਦੀ ਸੁੰਡ ਵਾਂਗ ਸੋਭਦੀਆਂ ਸਨ।
ਵੱਡੇ ਭਾਰੀ ਡੌਲੇ ਬਹੁਤ ਮਜ਼ਬੂਤ ਸਨ, ਸਮਝੋ ਇਹ ਦੋਨੇ ਹਿੱਸੇ ਪੱਥਰ ਦੇ ਹੋਣ। ਗੁਰੂ ਜੀ ਦੀ ਚੌੜੀ ਛਾਤੀ ਬਹੁਤ ਜ਼ਿਆਦਾ ਮਜ਼ਬੂਤ ਸੀ, ਜਿਵੇਂ ਦੁਸ਼ਮਣ ਨੂੰ ਰੋਕਣ ਲਈ ਬੜੇ ਸਖਤ ਮਜ਼ਬੂਤ ਤਖਤੇ ਖੜ੍ਹੇ ਹੋਣ। ਦੋਵੇਂ ਮੋਢੇ ਉੱਚੇ ਹੋਣ ਕਰਕੇ ਬਹੁਤ ਸੁੰਦਰ ਸਨ, ਜਿਵੇਂ ਰਾਖੀ ਰਹਿਤ ਖੇਤ ਦੀ ਖੇਤੀ ਖਾਣ ਵਾਲੇ ਬੈਲ ਬਲਦ ਦਾ ਵੱਡਾ ਕੰਨਾ ਢੁੱਡ ਹੁੰਦਾ ਹੈ। ਮੋਤੀਆਂ ਦੀ ਮਾਲਾ ਬਹੁਤ ਜ਼ਿਆਦਾ ਚਮਕਦੀ ਸੀ ਅਤੇ ਵੱਡੇ ਮੁੱਲ ਦੇ ਗੋਲ ਮੋਤੀ ਸੁੰਦਰਤਾ ਦੇ ਘਰ ਸਨ। ਸੁੰਦਰ ਠੋਡੀ ਚਾਰੇ ਪਾਸਿਓਂ ਇਸ ਤਰ੍ਹਾਂ ਸੁੰਦਰ ਲੱਗ ਰਹੀ ਸੀ। ਗੁਰੂ ਸਾਹਿਬ ਦੀ ਠੋਡੀ ਚਾਰੇ ਪਾਸੋਂ ਇਸ ਤਰ੍ਹਾਂ ਸੁੰਦਰ ਲੱਗ ਰਹੀ ਸੀ, ਜਿਵੇਂ ਅੰਬ ਦਾ ਨਵਾਂ ਫਲ ਪਿਆਰਾ ਲੱਗਦਾ ਹੈ। ਸ੍ਰੇਸ਼ਟ ਕੋਮਲ ਬੁੱਲ੍ਹ ਬਹੁਤ ਲਾਲ ਅਤੇ ਦੰਦ ਹੀਰਿਆਂ ਦੀ ਪੰਗਤੀ ਵਾਂਗ ਚਮਕਦੇ ਸਨ। ਗੁਰੂ ਜੀ ਦੇ ਦੰਦ ਮੋਂਗੇ ਦੀ ਡੱਬੀ ਵਿੱਚ ਫੁੱਲਾਂ ਦੀਆਂ ਕਲੀਆਂ ਵਾਂਗ ਲੱਗਦੇ ਅਤੇ ਮੁਸਕਰਾਉਂਦਿਆਂ ਚਮਕਦੇ ਵਿਖਾਈ ਦਿੰਦੇ। ਦੋਵੇਂ ਸੁੰਦਰ ਗੱਲ੍ਹਾਂ ਇਸ ਤਰ੍ਹਾਂ ਲਿਸ਼ਕਦੀਆਂ ਜਿਵੇਂ ਕਾਮਦੇਵ ਦੇ ਅਮੋਲਕ ਸ਼ੀਸ਼ੇ ਹੋਣ। ਉਹਨਾਂ ਉੱਤੇ ਲਟਕਦੇ ਹੋਏ ਰਤਨ ਜਵਾਹਰਾਤ ਨਾਲ ਜੜੇ ਕੁੰਡਲ ਲਿਸ਼ਕਾਂ ਮਾਰਦੇ ਖੂਬ ਉਛਲ ਰਹੇ ਸਨ। ਗੁਰੂ ਜੀ ਦਾ ਗੋਲ ਮੁਖੜਾ ਇਸ ਤਰ੍ਹਾਂ ਸੀ ਜਿਵੇਂ ਪੂਰਨਮਾਸੀ ਦਾ ਚੰਦਰਮਾ ਹੋਵੇ, ਜੋ ਖਿੜੇ ਹੋਏ ਕਮਲ ਫੁੱਲ ਦੇ ਸੁਹੱਪਣ ਵਾਂਗ ਬਹੁਤ ਜ਼ਿਆਦਾ ਸਜਦਾ ਸੀ। ਗੁਰੂ ਜੀ ਬੱਦਲਾਂ ਦੀ ਮਿੱਠੀ-ਮਿੱਠੀ ਧੁਨ ਵਾਲੀ ਸ੍ਰੇਸ਼ਟ ਗੱਲਬਾਤ ਰਾਹੀਂ ਆਪਣੇ ਸੇਵਕਾਂ ਨੂੰ ਜੀਵਨ ਦਾ ਅੰਮ੍ਰਿਤ ਦਾਨ ਬਖਸ਼ਦੇ ਜਾਂ ਕਦੇ ਨਗਾਰੇ ਦੀ ਆਵਾਜ਼ ਵਰਗੇ ਭਾਰੀ ਗਰਜਵੇਂ ਬਚਨ ਬੋਲਦੇ, ਜੋ ਬਹੁਤ ਜ਼ਿਆਦਾ ਵੀਰ ਰਸ ਨਾਲ ਭਰੇ ਹੁੰਦੇ। ਕਮਲ ਦੇ ਫੁੱਲ ਦੀਆਂ ਪੰਘੂੜੀਆਂ ਵਾਂਗ ਸੁੰਦਰ ਦੋਵੇਂ ਅੱਖਾਂ ਵੱਡੀਆਂ ਤਿੱਖੀਆਂ-ਤਿੱਖੀਆਂ ਸਨ। ਗੁਰੂ ਜੀ ਦੇ ਕਿਰਪਾਲਤਾ ਨਾਲ ਭਰੇ ਸੁੰਦਰ ਤਿੱਖੇ ਨੇਤਰ ਸਮਝੋ ਪਲਟਦੀਆਂ ਮੱਛੀਆਂ ਦੇ ਵਾਂਗ ਸੁੰਦਰਤਾ ਦੇ ਸਮੁੰਦਰ ਵਿੱਚ ਡੁਬਕੀਆਂ ਲਾ ਰਹੇ ਹੋਣ। ਤਿੱਖੇ ਨੇਤਰ ਬਿਨਾਂ ਸੁਰਮਾ ਪਾਉਣ ਤੋਂ ਹੀ ਚਮਕਦੇ ਸਨ, ਜਿਵੇਂ ਕਿਸੇ ਕਾਰੀਗਰ ਨੇ ਸੰਵਾਰ ਕੇ ਦੋ ਧਾਰੇ ਛੋਟੇ ਸ਼ਸਤਰ ਬਣਾਏ ਹੋਣ। ਸੰਸਾਰ ਦੇ ਵਿੱਚ ਕੋਈ ਹੀ ਪੁਰਖ ਇਸਤਰੀ ਇੰਨਾ ਜ਼ਿਆਦਾ ਕਠੋਰ ਮਨ ਹੋਵੇਗਾ ਜਿਸ ਨੂੰ ਇਹ ਨੇਤਰ ਮੋਹਦੇ ਨਾ ਹੋਣ। ਸਮਝੋ ਵਿਧਾਤਾ ਨੇ ਆਪਣੀ ਉਪਜਾਈ ਹੋਈ ਜਿੰਨੀ ਵੀ ਹੁਨਰਮੰਦੀ ਸੀ, ਉਹ ਸਾਰੀ ਲਾ ਕੇ ਵਿਖਾ ਦਿੱਤੀ। ਗੁਰੂ ਜੀ ਕਿਰਪਾ ਕਰਦੇ ਹੋਏ ਜਿਸ ਵੱਲ ਵੀ ਵੇਖਦੇ, ਉਹ ਬਿਨਾਂ ਕੀਮਤ ਤਨਖਾਹ ਤੋਂ ਹੀ ਉਹਨਾਂ ਨੂੰ ਆਪਣੇ ਸੇਵਕ ਬਣਾ ਲੈਂਦੇ। ਗੌਰਵਸ਼ਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਹੁਤ ਸੁੰਦਰ ਸੋਭ ਰਹੇ ਸਨ। ਪ੍ਰੀਤਵਾਨ ਗੁਰੂ ਜੀ ਬਹੁਤ ਜ਼ਿਆਦਾ ਪ੍ਰੇਮ ਵਰਸਾ ਰਹੇ ਸਨ। ਨੇਤਰਾਂ ਦੀਆਂ ਬੇਹੱਦ ਮਟਕੀਲੀਆਂ ਪਲਕਾਂ ਇਵੇਂ ਬਣੀਆਂ ਸਨ, ਜਿਵੇਂ ਸ਼ਰਮ ਇੱਜ਼ਤ ਦੇ ਭਰੇ ਜਹਾਜ਼ ਹੋਣ। ਅੱਖਾਂ ਦੇ ਪਰਪੱਟੇ ਧਨੁੱਖ ਦੀ ਕਮਾਨ ਦੇ ਵਾਂਗ ਸਨ। ਚੌੜਾ ਮਸਤਕ ਭਾਗਾਂ ਦੇ ਨਾਲ ਭਰਿਆ ਹੋਇਆ ਸੀ। ਗੁਰੂ ਜੀ ਦੇ ਸਾਰੇ ਕੇਸ ਕਾਲੇ ਅਤੇ ਮੁਲਾਇਮ ਸਨ। ਵਾਹਿਗੁਰੂ ਜੀ, ਬਾਕੀ ਆਪਾਂ ਕੱਲ੍ਹ ਨੂੰ ਸਰਬਣ ਕਰਾਂਗੇ।